ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡੇ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅੱਜ ਅਸੀਂ ਜਾਣਾਂਗੇ ਇਸ ਵੀਡੀਓ ਦੇ ਵਿੱਚ ਕਿ ਆਨੰਦਪੁਰ ਸਾਹਿਬ ਦਾ ਮਤਾ ਕੀ ਸੀ ਤੇ ਕਿਸ ਨੇ ਇਸ ਮਤੇ ਤੇ ਮੰਗ ਚੁੱਕੀ ਸੀ, ਕਿਸ ਨੇ ਪ੍ਰਸਤਾਵ ਪੱਤਰ ਪੇਸ਼ ਕੀਤਾ ਸੀ ਤੇ ਆਨੰਦਪੁਰ ਮਤੇ ਦਾ ਮੇਨ ਮਕਸਦ ਕੀ ਸੀ। ਆਓ ਇਸ ਵੀਡੀਓ ਵਿੱਚ ਸੁਣਦੇ ਹਾਂ ਤੇ ਵੀਡੀਓ ਦੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ।
ਆਨੰਦਪੁਰ ਦੇ ਮਤੇ 'ਚ ਲਿਖਿਆ ਵੀ ਸੈਂਟਰ ਚਾਰ ਮਹਿਕਮੇ ਆਪਣੇ ਕੋਲ ਰੱਖ ਲੈ, ਰੇਲ ਦਾ ਮਹਿਕਮਾ ਰੱਖ ਲੈ, ਕਰੰਸੀ ਦਾ ਮਹਿਕਮਾ ਰੱਖ ਲੈ, ਫੌਜ ਦਾ ਮਹਿਕਮਾ ਰੱਖ ਲੈ ਤੇ ਡਾਕ ਦਾ ਮਹਿਕਮਾ ਰੱਖ ਲੈ, ਬਾਕੀ ਦੇ ਵਿੱਚੋਂ ਲੱਤ ਕੱਢ ਦੇ। ਪੰਜਾਬ ਦੀ ਸਰਕਾਰ ਭਾਵੇਂ ਕਾਂਗਰਸੀਆਂ ਦੀ ਹੋਵੇ, ਭਾਵੇਂ ਅਕਾਲੀਆਂ ਦੀ ਹੋਵੇ, ਭਾਵੇਂ ਕਮਿਊਨਿਸਟਾਂ ਦੀ ਹੋਵੇ, ਭਾਵੇਂ ਜਨਸੰਘੀਆਂ ਦੀ ਹੋਵੇ, ਉਹਦੇ ਨਾਲ ਝਗੜਾ ਨਾ ਹੋਵੇ ਦਿੱਲੀ ਸਰਕਾਰ ਦਾ। ਭਾਵੇਂ ਪੰਜਾਬ ਦੀ ਸਰਕਾਰ ਰਸ਼ੀਆ ਨਾਲ ਵਪਾਰ ਕਰੇ, ਭਾਵੇਂ ਜਰਮਨ ਨਾਲ ਵਪਾਰ ਕਰੇ, ਭਾਵੇਂ ਅਮਰੀਕਾ ਨਾਲ ਵਪਾਰ ਕਰੇ, ਭਾਵੇਂ ਸਿੰਗਾਪੁਰ ਨਾਲ ਵਪਾਰ ਕਰੇ, ਭਾਵੇਂ ਇੰਗਲੈਂਡ ਨਾਲ ਵਪਾਰ ਕਰੇ, ਭਾਵੇਂ ਕੈਨੇਡਾ ਨਾਲ ਵਪਾਰ ਕਰੇ, ਇਹਨੂੰ ਕੋਈ ਰੋਕ ਨਾ ਸਕੇ। ਤੁਸੀਂ ਹੈਰਾਨ ਹੋਣਾ ਭਰਾਵੋ, ਜਿਹੜੀ ਕਣਕ ਤੁਹਾਡੇ ਕੋਲੋਂ 154 ਰੁਪਏ ਕੁਇੰਟਲ ਖਰੀਦੀ ਜਾਂਦੀ ਹੈ ਵਧੀਆ ਤੋਂ ਵਧੀਆ, ਉਹ ਈਰਾਨ ਵਿੱਚ ਵਿਕਦੀ ਆ 254 ਰੁਪਏ ਕੁਇੰਟਲ, ਜਿਹੜਾ 354 ਰੁਪਏ ਕੁਇੰਟਲ ਵਿਕਦਾ। ਜਿਹੜਾ 200 ਰੁਪਈਆ ਉੱਪਰਲਾ ਮੁਨਾਫਾ ਨਾ, ਉਹ ਦਿੱਲੀ ਦੀ ਸਰਕਾਰ ਤੇ ਦੇਸ਼ ਦਾ ਵਪਾਰੀ ਰਲ ਕੇ ਵੰਡਦੇ ਆ, 200 ਰੁਪਈਆ ਫੀ ਕੁਇੰਟਲ। ਜਿਹਨ ਬੀਜਣੀ ਆ, ਜਿਹਨ ਪਾਣੀ ਲਾਉਣਾ ਹੈ, ਜਿਹਨ ਖਾਦ ਪਾਉਣੀ ਹੈ, ਜਿਹਨ ਦਵਾਈਆਂ ਪਾਉਣੀਆਂ, ਜਿਹਨ ਬੀਜ ਪਾਉਣਾ, ਜਿਹਨ ਰਾਤਾਂ ਚੱਕਣੀਆਂ, ਉਹਨੂੰ ਤਾਂ 150 ਰੁਪਈਆ ਕੁਇੰਟਲ। ਤੇ ਜਿਹਨ ਟੈਲੀਫੋਨ ਤੇ ਬੋਲੀ ਦੇਣੀ ਆ, ਹੈਲੋ 200 ਬੋਰੀ ਤੋਲ ਦਿਓ, ਉਹ 200 ਰੁਪਈਆ ਕੁਇੰਟਲ ਦਾ ਮੁਨਾਫਾ। ਤੇ ਮੁੱਲ ਉਹ ਪਾਵੇ ਜਿਹਨੇ ਕਣਕ ਦਾ ਕਦੀ ਬੂਟਾ ਹੀ ਵੇਖਿਆ ਤੇ ਕਣਕ ਪਿੱਪਲ ਨੂੰ ਲੱਗਦੀ ਹੈ ਕਿ ਕਣਕ ਵੱਲਾਂ ਨੂੰ ਲੱਗਦੀ ਹੈ ਕਿ ਕਣਕ ਕਿਵੇਂ ਬੀਜੀ ਜਾਂਦੀ, ਮੁੱਲ ਉਹ ਪਾਵੇ। ਇੱਕ ਵਾਰ ਬੀਡੀਓ ਸਾਹਿਬ ਆਇਆ ਨਵਾਂ ਨਿੱਕ ਮੋਗੇ ਨਵਾਂ, ਇੱਕ ਨੱਥਾ ਸਿੰਘ ਲੰਬੜਦਾਰ ਨੇ ਉਹਨੂੰ ਗੰਨੇ ਪੇਸ਼ ਕੀਤੇ ਮੂਢੇ ਕਮਾਦ ਦੇ। ਕਹਿੰਦਾ ਬੱਲੇ ਉਹ ਲੰਬੜਾ, ਬੜੇ ਮਿੱਠੇ ਗੰਨੇ ਆ ਬਈ। ਉਹ ਕਹਿੰਦਾ ਬੀਡੀਓ ਸਾਹਿਬ ਇਹ ਮੂਢੀ ਕਮਾਦ ਆ, ਮੂਢਾ ਕਮਾਦ। ਕਹਿੰਦਾ ਅਗਲੇ ਸਾਲ ਮੈਂ ਐਲਾਨ ਕਰਨਾ ਵੀ ਸਾਰੇ ਬੀਜੋ ਮੂਢਾ। ਉਹਦੇ ਭਾਵੇਂ ਬੀਜ ਆ ਕੋਈ, ਇਹਨਾਂ ਨੂੰ ਯਾਰੋ ਇਹ ਨਹੀਂ ਪਤਾ ਵੀ ਮੂਢਾ ਕਮਾਦ ਕੀ ਹੁੰਦਾ। ਉਹ ਬੀਡੀਓ ਅਗਵਾਈ ਕੀ ਕਰੇਗਾ? ਇੱਕ ਵਾਰ ਮੈਂ ਇਹਨਾਂ ਦੀ ਖੇਤੀਬਾੜੀ ਵਾਲਿਆਂ ਦੀ, ਡਾਕਟਰਾਂ ਦੀ ਪੰਚਾਇਤ 'ਚ ਗਿਆ। ਅਗਰ ਜੀ ਜੋ ਮਰਜ਼ੀ ਪੁੱਛੋ। ਮੈਂ ਕਿਹਾ ਡਾਕਟਰ ਸਾਹਿਬ, ਮੇਰੇ ਨਿੰਬੂ ਪਾੜ ਜਾਂਦੇ ਆ ਪੱਕਣ ਤੋਂ ਪਹਿਲਾਂ। ਸੋਚ ਸੋਚ ਕੇ ਕਹਿੰਦਾ ਜੋਗੀ ਜੀ, ਜਾ ਕੇ ਪਾਣੀ ਤੁਸੀਂ ਬਹੁਤਾ ਲਾਉਂਦੇ ਹੋਣੇ ਜਾਂ ਥੋੜਾ ਲਾਉਂਦੇ ਹੋਣੇ? ਸੱਚੀ ਮੁੱਚੀ ਡਾਕਟਰ ਦਾ ਜਵਾਬ, ਖੇਤੀਬਾੜੀ ਦਾ ਡਾਕਟਰ, ਬਾਗਬਾਨੀ ਦਾ ਡਾਕਟਰ।
ਉਹ ਆਂਹਦਾ ਜੀ, ਜਾਂ ਤੁਸੀਂ ਪਾਣੀ ਬਹੁਤਾ ਲਾਉਂਦੇ ਆ ਤੇ ਜਾਂ ਥੋੜਾ ਲਾਉਂਦੇ। ਮੈਂ ਕਿਹਾ ਹੁਣ ਕਿਤਨਾ ਪਤਾ ਲੱਗੇ ਵੀ ਬਹੁਤਾ? ਆਂਹਦਾ ਤੁਸੀਂ ਹੁਣ ਪਤਾ ਕਰੋ ਵੀ ਬਹੁਤਾ ਲੱਗਦਾ ਕਿ ਥੋੜਾ। ਗੱਲ ਜ਼ਰੂਰ ਦੋਵਾਂ ਚ ਲੈ ਕੇ ਆਈ ਵੀ ਜਾਂ ਬਹੁਤਾ ਲੱਗਦਾ ਤੇ ਜਾਂ ਥੋੜਾ। ਅੱਗੇ ਫਲਾਣੇ ਦੇ ਘਰ ਕੀ ਪੈਦਾ ਹੁੰਦਾ, ਜਾਂ ਕਾਕਾ ਜਾਂ ਕਾਕੀ ਜੀ, ਮੇਰਾ ਪੱਕਾ ਟੀਚਾ ਵੀ ਜਾਂ ਕਾਕਾ ਹੋ ਜਾਂ ਕਈ ਲੈ ਹੋਰ ਵੀ ਕੀ ਹੋਣਾ। ਜਾਣਦੇ ਨੇ ਹੈਰਾਨੀ ਦੀ ਗੱਲ, ਤੁਹਾਡੇ ਕੋਲ ਚੌਲ ਖਰੀਦੇ ਜਾਣ 525 ਰੁਪਏ ਨੂੰ ਕੁਇੰਟਲ ਬਾਸਮਤੀ ਦੇ ਚੌਲ ਤੁਹਾਡੇ ਕੋਲ, ਤੇ ਈਰਾਨ ਵਿੱਚ ਵਿਕਦੇ ਆ 1652 ਰੁਪਏ ਕੁਇੰਟਲ ਹੈ, 1652 ਰੁਪਏ। 525 ਰੁਪਏ ਦੀ ਚੀਜ਼ 1652 ਰੁਪਏ ਦੀ ਵਿਕਦੀ ਹੈ ਤੇ ਉੱਪਰਲਾ ਮੁਨਾਫਾ ਦਿੱਲੀ ਦੀ ਸਰਕਾਰ ਤੇ ਵਪਾਰੀ ਰਲ ਕੇ ਵੰਡਦਾ। ਇਹ ਲੁੱਟ ਬੰਦ ਕਰਨ ਲਈ ਮੋਰਚਾ ਲਾਇਆ ਗਿਆ ਵੀ ਅਨੰਦਪੁਰ ਦਾ ਮਤਾ ਮੰਨਿਆ ਜਾਏ, ਬਹੁਤੇ ਹੱਕ ਪ੍ਰਾਪਤ ਹੋ ਜਾਣ। 4 ਮਹੀਨੇ ਆਪਣੇ ਕੋਲ, ਚਾਰ ਮਹਿਕਮੇ ਆਪਣੇ ਕੋਲ ਰੱਖੇ ਸਰਕਾਰ, ਬਾਕੀ ਛੱਡ ਦੇ। ਆ ਜਿਹੜਾ ਬੇਲਾਰੂਸ ਟਰੈਕਟਰ ਨਾ, ਜਿਹਨੂੰ ਤੁਸੀਂ 22 ਲੱਖ ਕਹਿੰਦੇ ਸੀ, ਇਹਦਾ ਨਾਮ ਹੈ ਬੇਲਾਰੂਸ। ਬਹੁਤ ਪੱਕਾ ਟਰੈਕਟਰ ਹੈ। ਇਹਦੇ ਨਾਲ ਪੱਕਾ ਟਰੈਕਟਰ ਹਿੰਦੁਸਤਾਨ 'ਚ ਅਜੇ ਤੱਕ ਕੋਈ ਨਹੀਂ ਹੈ। 8-8 ਸਾਲਾਂ ਦੇ ਕਾਬਲੇ ਜਿੱਥੇ ਜਿੱਥੇ ਕੱਸ ਦਿੱਤੇ ਨੇ ਉਹਨਾਂ ਮਹਿਕਮੇ ਵਾਲੇ, ਉਹਨਾਂ ਕੰਪਨੀ ਵਾਲੇ ਉਹ ਹਿੱਲੇ ਹੀ ਨਹੀਂ। ਕਿਸੇ ਨੇ ਸਵਾਲ ਕੀਤਾ ਰਸ਼ੀਆ ਦੇ ਉਸ ਮੰਤਰੀ ਨੂੰ, ਫਿਰ ਤੁਸੀਂ ਸਪੇਅਰ ਪਾਰਟ ਨਾਲ ਨਹੀਂ ਦਿੰਦੇ? ਉਹਨਾਂ ਆਖਿਆ ਸਾਡਾ ਸਪੇਅਰ ਪਾਰਟ ਪਹਿਲਾਂ ਹੀ ਨਹੀਂ ਮੁੱਕਦਾ, ਟੁੱਟਦਾ ਹੀ ਨਹੀਂ, ਕੋਈ ਕਾਬਲਾ ਫਰੀ ਹੁੰਦਾ ਹੀ ਨਹੀਂ, ਸਾਨੂੰ ਲੋੜ ਕੀ ਆ ਵਾਧੂ ਦੇਣ ਦੀ? ਇਸ ਲਈ ਭਾਈ ਜਿਹੜਾ ਉੱਥੋਂ 32,000 ਦਾ ਆਉਂਦਾ ਟਰੈਕਟਰ, ਇੱਥੇ ਮਿਲਦਾ 92,000, ਉੱਤੇ ਪੈਂਦਾ ਉਹਦੇ ਵਿਆਜ, ਉਹ ਜਾਂਦਾ 1.25 ਲੱਖ ਦਾ। 32,000 ਦੀ ਚੀਜ਼ ਤੁਹਾਨੂੰ 1.25 ਲੱਖ ਤੋਂ 1.5 ਲੱਖ ਤੱਕ ਮਿਲਦੀ, 32,000। ਜੇ ਅਨੰਦਪੁਰ ਦਾ ਮਤਾ ਪ੍ਰਵਾਨ ਹੋ ਜਾਂਦਾ, ਸਿੱਧਾ ਉਸ ਦੇਸ਼ ਚੋਂ ਮਾਲ ਇੱਥੇ ਆਣ ਕੇ ਉਤਰਦਾ, ਦਿੱਲੀ ਸਰਕਾਰ ਦਾ ਟੈਕਸ ਜਾਂਦਾ, ਵਪਾਰੀਆਂ ਦਾ ਟੈਕਸ ਜਾਂਦਾ ਵਿੱਚੋਂ। 32,000 ਦਾ ਟਰੈਕਟਰ ਤੁਹਾਨੂੰ ਜੇ 40,000 ਦਾ ਮਿਲਦਾ, ਤੁਸੀਂ ਆਖਣਾ ਬਹੁਤ ਚੰਗਾ। ਇਹ ਲੁੱਟ ਜਿਹੜੀ ਹੈ ਨਾ ਬਿਜਲੀ, ਇਹ ਅਨੰਦਪੁਰ ਦਾ ਮਤਾ ਮੰਗ ਕਰਦਾ ਹੈ ਕਿ ਇਹ ਲੁੱਟ ਬੰਦ ਕੀਤੀ ਜਾਏ। ਆ DD 14 tractor ਇਹ 7735 ਰੁਪਏ ਦਾ ਇੱਥੇ ਆ ਸਕਦਾ, ਬਣਿਆ ਬਣਾਤਾ, ਨਾ ਕਾਰਖਾਨਾ ਲਾਉਣਾ ਪੈਂਦਾ ਇੱਥੇ, ਨਾ ਮਜ਼ਦੂਰ ਲਾਉਣੇ ਪੈਂਦੇ। ਇੱਥੇ ਉਤਰੇ ਜਹਾਜ਼ ਚੋਂ 7735 ਰੁਪਏ ਦਾ। ਹੁਣ ਪਤਾ ਕਿੰਨੇ ਦਾ? ਕਿਸੇ ਕਬਾੜੀਏ ਕੋਲ ਖਲੋਤਾ ਵੇਖੋ, ਉਹਨਾਂ ਕੋਲ ਸੇਠਾ ਆ ਟਰੈਕਟਰ ਦੇਣਾ? ਕਹਿੰਦਾ ਲੈ ਜਾ, ਉਹ ਸਰਦਾਰਾ ਯਾਦ ਕਰੇਗਾ। ਕਹਿੰਦਾ ਕਿਉਂ? ਕਹਿੰਦਾ ਲੈ ਜਾ, ਮੈਨੂੰ 20,000 ਰੁਪਇਆ ਦੇ ਦੇ, ਇੰਜਣ ਆਪ ਬਣਾ ਲਾ। 20,000 ਕਬਾੜੀਆ ਕਹਿੰਦਾ ਮੈਨੂੰ ਦੇ ਦੇ, ਇੰਜਣ ਆਪ ਬਣਾ ਲਾ। ਕਹਿੰਦਾ ਟਾਇਰ ਚੰਗੇ ਭਲੇ, ਟਾਇਰ ਵੀ ਚੰਗੇ ਭਲੇ ਦੱਸਦਾ, ਚੰਗੇ ਨਹੀਂ, ਆਂਹਦਾ ਕੰਮ ਦੇਣਗੇ। ਉਹ ਟਰੈਕਟਰ 7000 ਦਾ, 7500 ਦਾ, ਜਿਹੜਾ 25,000 ਦਾ ਨਹੀਂ ਮਿਲਦਾ। ਇਹ ਵਿਚਲੀ ਲੁੱਟ ਬੰਦ ਕਰਨ ਲਈ ਇਹ ਮੋਰਚਾ ਲਾਇਆ ਗਿਆ। ਜੇ ਸਾਰੀਆਂ ਮੰਗਾਂ ਮੰਨੀਆਂ ਜਾਂਦੀਆਂ ਤੇ 10 ਅਰਬ ਰੁਪਏ ਦਾ ਮੁਨਾਫਾ ਇੱਕ ਸਾਲ 'ਚ ਪੰਜਾਬ ਨੂੰ ਹੋਣਾ।
10 ਅਰਬ ਰੁਪਏ ਦਾ ਮੁਨਾਫਾ ਇੱਕ ਸਾਲ 'ਚ ਪੰਜਾਬ ਨੂੰ ਹੋਣਾ। ਜਿਹੜੇ ਤੁਹਾਡੇ ਮੁੰਡੇ 20-20 ਹਜ਼ਾਰ ਰੁਪਈਆ ਦੇ ਕੇ ਜਰਮਨ ਨੂੰ ਜਾਣਾ ਚਾਹੁੰਦੇ ਨੇ, ਅਸੀਂ ਵੇਖ ਕੇ ਆਏ ਹਾਲਤ ਕੀ ਆ ਸਾਡੇ ਮੁੰਡਿਆਂ ਦੀ ਬਾਹਰ, 100 ਚੋਂ 2 ਸੌਖੇ ਹੋਣਗੇ। ਮਿਲੇ ਸਾਨੂੰ ਮਲੇਸ਼ੀਆ 'ਚ, ਇੱਕ ਪੱਖੇ ਥੱਲੇ ਲੁਕੇ ਬੈਠੇ ਸੀ, ਦੁਆਲੇ ਕੁਰਸੀਆਂ ਦੀ ਵਾੜ ਸੀ, ਸਿਰ ਮੁੰਨੇ, ਕਈਆਂ ਦਿਨਾਂ ਦੇ ਭੁੱਖੇ, 2.5 ਰੁਪਈਏ ਭਿੰਡੀਆਂ ਦੀ ਪਲੇਟ, ਇੱਕ ਫੁਲਕਾ ਇੱਧਰ ਤੇ 5-5 ਰੁਪਏ ਦਾ, 4-4 ਰੁਪਏ ਦਾ। ਇਹ ਗੱਲਾਂ ਕਰਨ ਡਿਆ ਮੇਰੇ, ਮੈਂ ਕਿੰਨਾ ਗੱਲਾਂ ਕਰਦਾ, ਕਹਿੰਦਾ ਆਹ ਵਿਖਾਲਾ ਤੈਨੂੰ ਨੌਕਰ। ਅਸੀਂ ਗਏ, ਪੁੱਛਿਆ, ਕਹਿੰਦੇ ਜੀ 3 ਮਹੀਨੇ ਹੋਏ ਓਵਰ ਸਟੇ ਹੋਏ ਬੈਠੇ, ਜਿਹੜੇ ਏਜੰਟ ਨੇ ਸਾਥੋਂ ਪੈਸੇ ਲਏ ਨਾ, ਕਹਿੰਦੇ ਉਹ ਨਹੀਂ ਲੱਭਦਾ, ਆਹ ਜਿੰਨ ਦਵਾਏ ਆ ਉਹ ਸਾਡੇ ਕੋਲ ਹੈ, ਇਹਨੂੰ ਅਸੀਂ ਫੜਿਆ। ਉਹ ਕਹਿੰਦਾ ਮੈਨੂੰ ਮਾਰ ਦਿਓ, ਉਹਨਾਂ ਕਹਿੰਦਾ ਤੈਨੂੰ ਨਹੀਂ ਮਾਰਨਾ, ਅੱਠੀ ਕੁ ਵੇਖ ਕੇ ਖਰਚ ਆਉਂਦਾ ਉਹਦੇ ਨਾਲ ਝੱਟ ਲੱਗਦਾ। ਮੇਰਾ ਕਹਿਣ ਤੋਂ ਬਾਅਦ ਜਿਹੜੇ ਮੁੰਡੇ ਬਾਹਰ ਜਾਣਾ ਚਾਹੁੰਦੇ ਉਹ ਬਾਹਰੋਂ ਆਉਂਦੇ ਇੱਧਰ। ਜਿਹੜਾ ਮਜ਼ਦੂਰ ਕਹਿੰਦਾ 18 ਰੁਪਏ ਦਿਹਾੜੀ ਨਾਲ ਮੇਰਾ ਗੁਜ਼ਾਰਾ ਜਾਂਦਾ, ਇੱਥੇ ਪੰਜਾਬ ਦਾ ਜੱਟ 35 ਰੁਪਏ ਦਿਹਾੜੀ ਦੇ ਕੇ ਵੀ ਖੁਸ਼ ਹੋ, ਕਿਉਂਕਿ ਇੰਨਾ ਕੁਝ ਜੱਟ ਦਾ ਬਚਾਅ ਹੋਣਾ ਸੀ, ਇਹਨੂੰ ਖਾਦ ਸਸਤੀ ਮਿਲਣੀ ਸੀ, ਟਰੈਕਟਰ ਸਸਤਾ ਮਿਲਣਾ ਸੀ, ਪਰ ਉਹ ਅਜੇ ਤੱਕ ਨਹੀਂ ਹੋ ਸਕਿਆ। ਹੋਵੇ ਜਾਂ ਨਾ ਹੋਵੇ ਇਸ ਗੱਲ ਨੂੰ ਮੈਂ ਜਾਣਦਾ ਨਹੀਂ। ਉਂਝ।
ਹਾਲਾਂਕਿ ਇਹ ਵੀਡੀਓ ਪੁਰਾਣੀ ਬਹੁਤ ਹੈ, ਪਰ ਇਸ ਵੀਡੀਓ ਦੇ ਵਿੱਚ ਦੱਸਿਆ ਗਿਆ ਕਿ ਅਗਰ ਸਾਡਾ ਇੱਕ ਅਨੰਦਪੁਰ ਦਾ ਮਤਾ ਪਾਸ ਹੋ ਜਾਂਦਾ ਤਾਂ ਸਾਡਾ ਜਿਹੜਾ ਆਯਾਤ ਦਾ ਨਿਰਯਾਤ ਦਾ ਸਾਧਨ ਆ, ਜੋ ਅਸੀਂ ਵਪਾਰਕ ਚੀਜ਼ਾਂ ਦਾ ਲੈਣ ਦੇਣ ਕਰਦੇ ਹਾਂ, ਉਹ ਸਿੱਧਾ ਪੰਜਾਬ ਨਾਲ ਹੁੰਦਾ ਅਤੇ ਸਾਨੂੰ ਜਿਹੜੇ ਆ ਵੱਖਰੇ ਟੈਕਸ ਦੇਣੇ ਪੈਂਦੇ ਆ, ਇਹ ਨਾ ਦੇਣੇ ਪੈਂਦੇ। 35,000 ਦੀ ਚੀਜ਼, 40,000 ਦੀ ਚੀਜ਼ ਸਾਨੂੰ 1.25 ਲੱਖ 'ਚ ਪੈ ਰਹੀ ਹੈ ਟੈਕਸ ਲੈ ਕੇ। ਉਹ ਫਿਰ ਇਹਨਾਂ ਦਾ ਕਮਿਸ਼ਨ ਆਪਦੇ ਖਤਮ ਹੋ ਜਾਣੇ ਸੀ, ਇਸ ਕਰਕੇ ਇਹਨਾਂ ਨੇ ਉਹ ਟੈਕਸ ਸੀ ਜੋ ਉਹ ਸਾਡੇ ਸਿਰ ਲਾਇਆ ਅਤੇ ਪੰਜਾਬ ਨੂੰ ਅਨੰਦਪੁਰ ਦਾ ਮਤਾ ਪਾਸ ਇਸ ਲਈ ਨਹੀਂ ਕੀਤਾ ਗਿਆ ਕਿ ਉਹ ਟੈਕਸ ਇਹਨਾਂ ਦੇ ਹੱਥੋਂ ਨਾ ਪਹੁੰਚੇ। ਸੋ ਵੀਡੀਓ ਤੁਸੀਂ ਸੁਣ ਲਈ ਕਿਉਂ ਬਣਾਈ ਸੀ, ਹਾਲਾਂਕਿ ਵੀਡੀਓ ਬਹੁਤ ਪੁਰਾਣੀ ਆ ਅਤੇ ਉਸ ਟਾਈਮ ਦੀ ਪੁਰਾਣੀ ਵੀਡੀਓ ਆ ਜਿਸ ਟਾਈਮ ਅਸੀਂ ਹੋ ਸਕਦਾ ਅਸੀਂ ਜੰਮੇ ਵੀ ਨਾ ਹੋਈਏ, ਸਾਡੇ ਜਨਮ ਤੋਂ ਪਹਿਲਾਂ ਦੀਆਂ ਨੇ, ਕਿਉਂਕਿ ਜਿਹੜੇ 84 85 ਦਾ ਦੌਰ ਜਿਹਨਾਂ ਨੇ ਦੇਖਿਆ ਜਾਂ 84 ਤੋਂ ਪਹਿਲਾਂ ਦਾ ਦੌਰ ਜਿਹਨਾਂ ਨੇ ਦੇਖਿਆ, ਅਤੇ ਉਹ ਦੌਰ ਦੀ ਕਹਾਣੀ 90 92 ਵਾਲੇ ਸਾਲ ਵਾਲੇ ਨਹੀਂ ਦੱਸ ਸਕਦੇ, ਕਿਉਂਕਿ ਇਹ 84 ਤੋਂ ਪਹਿਲਾਂ ਦੀਆਂ ਗੱਲਾਂ ਨੇ। ਸੋ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਸਤਿ ਸ਼੍ਰੀ ਅਕਾਲ।